ਜੈ ਹਿੰਦ ਸਾਥੀਓ, ਮੈਂ ਪ੍ਰਵੀਨ ਦੱਤਾ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਅਸੀਂ ਪਹੁੰਚੇ ਹਾਂ ਗਵਾਲ ਮੰਡੀ, ਜਿੱਥੇ ਕਿ ਇੱਕ ਪੀਰਾਂ ਦੀ ਦਰਗਾਹ ਹੈ। ਉੱਥੇ ਸੇਵਾਦਾਰ ਜੋ ਕਿ 25 ਸਾਲਾਂ ਤੋਂ ਇੱਥੇ ਸੇਵਾ ਨਿਭਾ ਰਹੇ ਸੀ ਤੇ ਕੁਝ ਵਿਅਕਤੀਆਂ ਵੱਲੋਂ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਹੈ। ਮੰਨਿਆ ਜਾਵੇ ਤੇ ਲੋਕ ਕਹਿ ਰਹੇ ਨੇ ਕਿ ਕਿਸੇ ਨਾਲ ਕੋਈ ਰੰਜਿਸ਼ ਨਹੀਂ ਕਿਸੇ ਤਰ੍ਹਾਂ ਦੀ। ਕਾਫੀ ਸਾਲਾਂ ਤੋਂ ਇਹ ਸੇਵਾ ਨਿਭਾ ਰਹੇ ਨੇ ਤੇ ਸਾਰਿਆਂ ਦੇ ਨਾਲ ਇਹਨਾਂ ਦਾ ਪ੍ਰੇਮ ਪਿਆਰ ਵੀ ਸੀ। ਤੇ ਅਸੀਂ ਇੱਥੋਂ ਦੇ ਜਿਹੜੇ ਲੋਕ ਹੈ ਉਹਨਾਂ ਨਾਲ ਵੀ ਗੱਲ ਕੀਤੀ ਹੈ, ਉਹਨਾਂ ਨੇ ਵੀ ਇਹੋ ਗੱਲ ਕਹੀ ਹੈ, ਕਹਿੰਦੇ ਬਾਬਾ ਜੀ ਕਾਫੀ ਦੇਰ ਦੀ ਜਿਹੜੀ ਸੇਵਾ ਨਿਭਾ ਰਹੇ ਸੀ ਤੇ ਕੋਈ ਵੀ ਇਹਨਾਂ ਦੀ ਰੰਜਿਸ਼ ਵਾਲਾ ਕੋਈ ਹੈ ਨਹੀਂ, ਕਿਸੇ ਨਾਲ ਕੋਈ ਝਗੜਾ ਨਹੀਂ, ਕੋਈ ਗੱਲਬਾਤ ਨਹੀਂ। ਤੇ ਆਓ ਇੱਥੇ ਲੋਕਾਂ ਨਾਲ ਗੱਲ ਵੀ ਕਰਦੇ ਹਾਂ ਕਿ ਕੀ ਕਾਰਨ ਹੋਇਆ। ਹਾਂਜੀ, ਕੀ ਗੱਲ ਹੋਈ ਹੈ?
ਮੇਰੇ ਡੈਡੀ ਸੀ, ਉਹਨਾਂ ਨੂੰ ਆ ਕੇ ਮਾਰ ਗਿਆ ਕੋਈ। ਰਾਤ ਸੁੱਤੇ ਸੀ, ਉਹਨੇ ਅੱਖ 'ਚ ਮਾਰਿਆ ਵਾ, ਹੁਣ ਇਹ ਨਹੀਂ ਪਤਾ ਮਾਰਿਆ ਕੀ ਅੱਖ 'ਚ, ਅੱਖ ਕੱਢ ਦਿੱਤੀ ਉਹਨਾਂ ਨੇ। ਮੇਰਾ ਪਿਓ ਕਿਸੇ ਨਾਲ ਮਾੜਾ ਨਹੀਂ ਸੀ।
ਠੀਕ ਹੈ ਜੀ, ਇਹਨਾਂ ਵੱਲੋਂ ਕੁਝ ਦੱਸਿਆ ਜਾ ਰਿਹਾ ਹੈ ਕਿ ਕੁਝ ਰੰਜਿਸ਼ ਹੈ ਕੋਈ ਰੱਖਦੇ ਸੀ ਲੋਕ ਤੇ ਕੁਝ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਰੰਜਿਸ਼ ਹੈ ਨਹੀਂ ਸੀ। ਬਾਕੀ ਪੁਲਿਸ ਪ੍ਰਸ਼ਾਸਨ ਜਿਹੜਾ ਹੈ, ਉਹ ਕਾਰਵਾਈ ਕਰ ਰਿਹਾ ਹੈ ਤੇ ਜੋ ਵੀ ਮੁਲਜ਼ਮ ਹੋਏਗਾ ਪੁਲਿਸ ਪ੍ਰਸ਼ਾਸਨ ਵੱਲੋਂ ਉਸ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇਗੀ। ਹਾਂਜੀ, ਮੌਕੇ ਤੇ ਮੌਜੂਦ ਪ੍ਰਸ਼ਾਸਨ ਤੇ ਲੋਕ, ਉਹਨਾਂ ਨਾਲ ਤੁਹਾਡੀ ਗੱਲ ਕਰਾਉਂਦੇ ਆ। ਹਾਂਜੀ ਸਰ, ਕੀ ਗੱਲ ਹੋ ਗਈ ਜਿਹੜਾ ਅੱਜ ਕਤਲ ਹੋਇਆ ਇੱਥੇ ਤੁਸੀਂ?
ਗੱਲ ਇੱਦਾਂ ਜੀ, ਪਹਿਲਾਂ ਤੇ ਮੈਂ ਡਾਕਟਰ ਭੀਮ ਰਾਓ ਅੰਬੇਦਕਰ, ਪ੍ਰੈਜ਼ੀਡੈਂਟ ਰਿੰਕੂ ਜੀਐਮ, ਜਿਸ ਤਰ੍ਹਾਂ ਕਿ ਤੁਹਾਨੂੰ ਦੱਸਣ ਲੱਗਾ ਵੀ ਅੱਜ ਗਵਾਲ ਮੰਡੀ 'ਚ ਸ਼ਰੇਆਮ ਇੱਕ ਕਤਲ ਕੀਤਾ ਜਾਂਦਾ ਹੈ। ਗਵਾਲ ਮੰਡੀ 'ਚ ਦਰਗਾਹ ਹੈ ਬਾਬਾ ਗੁੱਜਰ ਸ਼ਾਹ ਪੀਰ ਅਲੀ ਦੀ ਜੀ। ਉੱਥੇ ਸਾਡੇ ਇੱਕ ਬਜ਼ੁਰਗ ਨੇ, ਸੇਵਾਦਾਰ ਨੇ, ਗੱਦੀ ਨਸ਼ੀਨ ਨੇ, ਬਾਬਾ ਬਲਦੇਵ ਸਿੰਘ ਜੀ, ਜੋ ਕਿ 20-25 ਸਾਲ ਤੋਂ ਸੇਵਾ ਕਰ ਰਹੇ ਨੇ ਤੇ ਬੜੇ ਹੀ ਵਧੀਆ ਨੇ। ਸਾਰੇ ਮਹੱਲੇ ਵਾਲੇ ਉਹਨਾਂ ਨੂੰ ਰੱਬ ਵਾਂਗੂ ਪੂਜਦੇ ਆ ਜੀ। ਉਹਨਾਂ ਦੀ ਕੋਈ ਕਿਸੇ ਨਾਲ ਰੰਜਿਸ਼ ਨਹੀਂ, ਕੋਈ ਦੁਸ਼ਮਣੀ ਨਹੀਂ ਹੈ ਤੇ ਜਿਹਦੇ ਕਰਕੇ ਇਹ ਕੋਈ ਚੋਰੀ ਦਾ ਜਾਂ ਲੁੱਟ ਖੋਹ ਦਾ ਮਾਮਲਾ ਨਹੀਂ ਹੈ, ਵੈਰੀਫਾਈ ਕਰ ਲਿਆ ਸੀ।
ਕੋਈ ਰੰਜਿਸ਼ ਵਗੈਰਾ ਕੋਈ ਹੋ?
ਇਹ ਪੁਰਾਣੀ ਰੰਜਿਸ਼ ਕੋਈ ਨਿਕਲੇਗੀ ਤੇ ਨਿਕਲੇਗੀ। ਸ਼ਰੇਆਮ ਕਤਲ ਕੀਤਾ ਗਿਆ ਜੀ, ਕਿਉਂਕਿ ਦਰਬਾਰ ਦੀਆਂ ਜਿੰਨੀਆਂ ਗੋਲਕਾਂ, ਜੋ ਪੈਸੇ, ਕੋਈ ਵੀ ਚੋਰੀ ਨਹੀਂ ਹੋਇਆ, ਸਭ ਉੱਥੇ ਨੇ। ਤੇ ਪ੍ਰਸ਼ਾਸਨ ਨੂੰ ਫਿਰ ਮੇਰੀ ਬੇਨਤੀ ਹੈ ਜੀ, ਖਾਸ ਕਰਕੇ ਜਿਹੜੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ, ਜਿਹੜੇ ਕਹਿੰਦੇ ਵੀ ਪੰਜਾਬ ਬੜਾ ਵਧੀਆ ਚੱਲ ਰਿਹਾ, ਆਏ ਅਸੀਂ ਦੇਖ ਰਹੇ ਹਾਂ ਆਏ ਦਿਨ ਲੁੱਟਾਂ ਖੋਹਾਂ, ਨਸ਼ੇ, ਸਨੈਚਿੰਗਾਂ ਹੋ ਰਹੀਆਂ ਨੇ।
ਤੇ ਮੈਂ ਪ੍ਰਸ਼ਾਸਨ ਨੂੰ, ਸੀਐਮ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਵੀ ਇੱਧਰ ਵੀ ਧਿਆਨ ਦਈਏ। ਆਏ ਦਿਨ ਨਸ਼ਾ ਵਿਕ ਰਿਹਾ, ਆਏ ਦਿਨ ਕ੍ਰਾਈਮ ਵੱਧ ਰਿਹਾ, ਚੋਰੀਆਂ ਲੁੱਟਾਂ ਖੋਹਾਂ ਹੋ ਰਹੀਆਂ, ਸਾਡੀਆਂ ਮਾਤਾ ਭੈਣਾਂ ਧੀਆਂ ਵਾਂ ਸੇਫ ਨਹੀਂ ਹੈਗੀਆਂ। ਜੇ ਗਵਾਲ ਮੰਡੀ ਐਡਾ ਭਰਿਆ ਇਲਾਕਾ, ਜਿਹਨੂੰ ਭਰਿਆ ਇਲਾਕਾ, ਉਹਦੇ ਵਿੱਚ ਦਿਨ ਦੁਪਹਿਰੇ ਕਤਲ ਹੋ ਜਾਂਦਾ ਤੇ ਜਿਹੜੇ ਆ ਬਾਕੀ ਏਰੀਆ ਨੇ, ਰਾਣੀ ਬਾਗ ਲਾ ਲਓ ਜਾਂ ਕੋਈ ਰਣਜੀਤ, ਫਿਰ ਉੱਥੇ ਤੇ ਕਦੇ ਵੀ ਕੁਝ ਵੀ ਹੋ ਸਕਦਾ।
ਕਤਲ ਕਦੋਂ ਹੋਇਆ ਜੀ?
ਤੇ ਕਤਲ ਮੇਰੇ ਖਿਆਲ ਜੀ ਆਪਾਂ ਨੂੰ ਸਵੇਰੇ 7 ਵਜੇ ਇਤਲਾਹ ਮਿਲੀ ਹੈ, ਜਦੋਂ ਬਾਬਾ ਜੀ ਦੇ ਘਰ ਦੇ ਉਹਨਾਂ ਨੂੰ ਉਠਾਣ ਗਏ, ਅੰਦਰ ਬੂਹਾ ਵੱਜਾ ਸੀ ਤੇ ਬੂਹਾ ਦੂਜੇ ਬੰਨੇ ਕੰਧ ਟੱਪ ਕੇ ਕੱਢਿਆ ਗਿਆ ਤੇ ਉਹ ਅੰਦਰ ਮ੍ਰਿਤ ਪਾਏ ਗਏ ਵੀ ਮਰੇ ਦੀ ਹਾਲਤ ਵਿੱਚ।
ਕਿੱਦਾਂ ਕਤਲ ਕੀਤਾ ਗਿਆ ਹੈ? ਕੋਈ ਲਾਗੇ ਕੋਈ ਗੋਲੀ ਮਾਰੀ ਹੋਵੇ ਜਾਂ ਕੋਈ ਐਸੀ ਵੈਸੀ ਕੋਈ ਗੱਲ ਹੋਵੇ?
ਨਹੀਂ, ਪਹਿਲਾਂ ਸਵੇਰੇ ਇਹੋ ਅਫਵਾਹ ਸੀ ਜੀ ਗੋਲੀ ਮਾਰੀ ਹੈ।
ਹਾਂਜੀ ਹਾਂਜੀ,
ਬਾਅਦ ਚ ਜਦੋਂ ਮੌਕੇ ਤੇ ਸਾਡੇ ਐਸਐਚਓ ਕੰਟੋਨਮੈਂਟ ਜੀ ਸੁਖਿੰਦਰ ਜੀ, ਐਸਪੀ 2 ਸਾਹਿਬ ਵਿਰਕ ਜੀ, ਡੀਐਸਪੀ ਸਾਹਿਬ ਤੇ ਸਾਡੇ ਸੀਐਸ ਸਟਾਫ ਤੋਂ ਦਿਲਬਾਗ ਸਿੰਘ ਜੀ ਐਸਐਚਓ ਆਏ ਨੇ।
ਠੀਕ ਹੈ,
ਸਾਰੀ ਵੈਰੀਫਾਈ ਚੱਲਦੀ ਪਈ ਹੈ ਤੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਜਲਦ ਤੋਂ ਜਲਦ ਕਾਤਲ ਫੜੇ ਜਾਣ ਅਤੇ ਉਸ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ।
ਠੀਕ ਹੈ।
ਮੈਂ ਗਾਣੇ ਮਾਰ।
ਤੇ ਮੈਂ ਕਿਹਾ।
ਸਾਰੀਆਂ ਚੀਜ਼ਾਂ ਮੈਨੂੰ ਫੜਾਤੀਆਂ ਜੇ ਹੁਣ।